ਇੱਕ ਪੰਜਾਬ ਦੇ ਵਿੱਚ ਵੱਡੀ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਸੀ ਕਿ ਇੱਕ ਲੱਖ ਮੁੰਡਾ ਮਾਰਨ ਵਾਲੀ ਜਿਹੜੀ ਵੀਡੀਓ ਸੀ ਲਗਾਤਾਰ ਵਾਇਰਲ ਹੋ ਰਹੀ ਸੀ ਤੇ ਉਸ ਦੀਆਂ ਤਾਰਾਂ ਅੱਜ ਬਾਘਾ ਪੁਰਾਣਾ ਦੇ ਵਿੱਚ ਵੀ ਜੁੜਦੀਆਂ ਨਜ਼ਰ ਆਈਆਂ।
ਉਹ ਇੱਕ ਬੰਦੇ ਦੇ ਵਰਦੀ ਪਾਈ ਵੀ ਸੀ, ਮੁਲਾਜ਼ਮ ਵਾਲੀ ਪੱਗ ਬੰਨ੍ਹੀ ਵੀ ਸੀ ਤੇ ਸਾਨੂੰ ਲੱਗਿਆ ਕਿ ਇਹ ਮੁਲਾਜ਼ਮ ਹੈਗੇ ਆ। ਉਹ ਕਹਿਣ ਲੱਗੇ ਕਿ ਸਾਨੂੰ ਆਣਾ ਤੁਸੀਂ ਆਰਸੀ ਦਿਖਾਓ, ਕਾਗਜ਼ ਦਿਖਾਓ।
ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਦਬਾਅ ਖਤਮ ਹੁੰਦਾ ਨਜ਼ਰ ਆ ਰਿਹਾ। ਆਮ ਲੋਕ ਜਿਹੜੇ ਅਸੁਰੱਖਿਅਤ ਮਹਿ- ਮਹਿਸੂਸ ਕਰ ਰਹੇ ਨੇ ਕਿਉਂਕਿ ਸੁਰੱਖਿਆ ਬਿਲਕੁਲ ਵੀ ਪੁਲਿਸ ਆਮ ਲੋਕਾਂ ਦੀ ਨਹੀਂ ਕਰ ਰਹੀ।
ਅੱਗੇ ਜੀ ਸਾਨੂੰ ਅ, ਮੈਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ। ਗੱਡੀ ਦੇ ਵਿੱਚ ਬਿਠਾ ਕੇ ਤੇ ਉਦੋਂ ਪਹਿਲੇ ਬਾਘੇ ਪੁਰਾਣੇ ਨੂੰ ਮੋੜੀ ਆ ਗੱਡੀ, ਇਧਰ ਨੂੰ ਨਾਲ ਹੀ ਬੈਕ ਕਰ ਲਈ ਮੋਗੇ ਵੱਲ। ਕਹਿੰਦਾ ਅਸੀਂ ਹੈ ਨਾ ਉੱਥੇ ਸੀਬੀਆਈ ਵਾਲੇ ਉੱਥੇ ਲੈ ਕੇ ਚੱਲੇ। ਜਿਹੜੀ ਦਰਖਾਸਤ ਹੈਗੀ ਆ, ਫਿਰ ਦੁਬਾਰਾ ਸਾਡੇ ਤੋਂ ਮੰਗਾਈ ਗਈ ਦਰਖਾਸਤ। ਪਹਿਲੇ ਇੱਕ ਦਰਖਾਸਤ ਦੇਤੀ ਸੀ ਅਸੀਂ, ਫਿਰ ਸਾਨੂੰ ਕਿਹਾ, ਕਹਿੰਦਾ ਤੁਸੀਂ ਟੈਪ ਕਰਕੇ ਲਿਆ ਕੇ ਦਿਓ। ਉਹ ਦਰਖਾਸਤ ਪਤਾ ਨਹੀਂ ਕਿੱਥੇ ਹੋਊਗੀ, ਕਿੱਥੇ ਨਹੀਂ ਆ। ਚੱਕ ਕੇ ਬਿਜਲੀ ਘਰ ਕੋਲੋਂ ਲੈ ਆ ਕੇ ਸਿੰਘਾਂ ਵਾਲੇ ਦੇ ਵਿੱਚ ਦੀ ਜਾ ਕੇ ਬੁੱਕਣ ਵਾਲੇ ਸੇਮ ਤੇ ਮੈਨੂੰ ਛੱਡਿਆ ਲੈ ਜਾ ਕੇ। ਕਹਿੰਦਾ ਇੱਕ ਲੱਖ ਮੁੰਡਾ, ਤੁਸੀਂ ਖਬਰ ਦੇਖਦੇ ਹੋ, ਇੱਕ ਲੱਖ ਮੁੰਡਾ ਜਿਹੜਾ ਹੈਗਾ ਹੈ, ਉਹ ਅਸੀਂ ਫੇਰ ਕਰਨੇ, ਉਹ ਚੱਕਣੇ ਆ ਇੱਕ ਲੱਖ ਮੁੰਡਾ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਇਹ ਪ੍ਰਚਾਰਿਆ ਜਾ ਰਿਹਾ ਕਿ ਆਮ ਲੋਕ ਸਾਡੀ ਸਰਕਾਰ ਤੋਂ ਬੇਹੱਦ ਖੁਸ਼ ਨੇ। ਕਿੰਨੇ ਕੁ ਖੁਸ਼ ਨੇ ਉਹ ਤੁਹਾਨੂੰ ਉਹਨਾਂ ਦੀ ਜ਼ਬਾਨੀ ਸੁਣਾਵਾਂਗੇ। ਤੇ ਜਿੱਥੇ ਕਿ ਇੱਕ ਪੰਜਾਬ ਦੇ ਵਿੱਚ ਵੱਡੀ ਗੱਲਬਾਤ ਜਿਹੜੀ ਸਾਹਮਣੇ ਆ ਰਹੀ ਸੀ ਕਿ ਇੱਕ ਲੱਖ ਮੁੰਡਾ ਮਾਰਨ ਵਾਲੀ ਜਿਹੜੀ ਵੀਡੀਓ ਸੀ ਲਗਾਤਾਰ ਵਾਇਰਲ ਹੋ ਰਹੀ ਸੀ ਤੇ ਉਸ ਦੀਆਂ ਤਾਰਾਂ ਅੱਜ ਬਾਘਾ ਪੁਰਾਣਾ ਦੇ ਵਿੱਚ ਵੀ ਜੁੜਦੀਆਂ ਨਜ਼ਰ ਆਈਆਂ। ਪੂਰੀ ਗੱਲਬਾਤ ਕਰਦੇ ਹਾਂ, ਸਾਡੇ ਨਾਲ ਬਾਘਾ ਪੁਰਾਣਾ ਦੇ ਵਸਨੀਕ ਨੇ ਤੇ ਉਹਨਾਂ ਨਾਲ ਜਿਹੜੀ ਇੱਕ ਵੱਡੀ ਲੁੱਟ ਹੋਈ ਹੈ ਪਿਛਲੇ ਦਿਨੀ, ਅ, ਲੁੱਟ ਨੂੰ ਵੀ ਕਾਫੀ ਦਿਨ ਹੋ ਗਏ। ਤੇ ਜੇ ਇੱਕ ਇਹਦੇ ਵਿੱਚ ਹੋਰ ਗੱਲ ਕਰਨੀ, ਐਡੀ ਵੱਡੀ ਲੁੱਟ ਦੇ ਹੋਣ ਦੇ ਬਾਵਜੂਦ ਵੀ ਜਿਹੜਾ ਪੁਲਿਸ ਵੱਲੋਂ ਇਸ ਗੱਲ ਤੇ ਜਮਾਂ ਹੀ ਗੌਰ ਨਹੀਂ ਕੀਤੀ ਗਈ, ਹਾਲੇ ਤੱਕ ਉਹਨਾਂ ਦੀ ਐਫ ਆਈ ਆਰ ਵੀ ਜਿਹੜੀ ਦਰਜ ਨਹੀਂ ਕੀਤੀ ਗਈ। ਪੂਰੀ ਗੱਲਬਾਤ ਕੀ ਹੈ, ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਅਸਲਮ ਖਾਨ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਾਘੇ ਪੁਰਾਣੇ ਤੋਂ।
ਕੀ ਜਿਹੜਾ ਮਸਲਾ ਹੈ ਤੁਹਾਡਾ, ਜਿਹੜਾ ਲੁੱਟ ਖੋਹ ਹੋਈ ਹੈ ਤੁਹਾਡੇ ਨਾਲ, ਅ, ਕਿੱਥੇ ਹੋਈ ਹੈ, ਕਿਵੇਂ ਹੋਈ ਹੈ ਸਾਰੀ ਘਟਨਾ?
ਇਹ ਮੈਂ ਸਰ ਆਪਣਾ ਬਾਘੇ ਪੁਰਾਣਾ ਉੱਥੋਂ ਕਬੂਤਰ ਸਾਡ ਦਰਬਾਰ ਤੋਂ ਆਉਂਦਾ ਪਿਆ ਸੀ ਤੇ ਚਾ- ਚੰਦ ਪੁਰਾਣੇ ਤੋਂ।
ਚੰਦ ਚੰਦਾ ਦੇ?
ਹਾਂਜੀ, ਚੰਦ ਪੁਰਾਣਾ।
ਜੀ।
ਤੇ ਆ ਕੇ ਬਿਜਲੀ ਘਰ ਕੋਲੋਂ ਆ ਕੇ ਉਹ ਇੱਕ ਬੰਦੇ ਦੇ ਵਰਦੀ ਪਾਈ ਵੀ ਸੀ, ਮੁਲਾਜ਼ਮ ਵਾਲੀ ਪੱਗ ਬੰਨ੍ਹੀ ਵੀ ਸੀ ਤੇ ਸਾਨੂੰ ਲੱਗਿਆ ਕਿ ਇਹ ਮੁਲਾਜ਼ਮ ਹੈਗੇ ਆ। ਉਹ ਕਹਿਣ ਲੱਗੇ ਕਿ ਸਾਨੂੰ ਆਣਾ ਤੁਸੀਂ ਆਰਸੀ ਦਿਖਾਓ, ਕਾਗਜ਼ ਦਿਖਾਓ। ਤੇ ਆਰਸੀ ਘਰੇ ਪਈ ਸੀ ਤੇ ਮੈਂ ਕਿਹਾ ਘਰੋਂ ਮੰਗਾ ਲੈਂਦੇ ਆ ਸਰ, ਮੇਰੇ ਕੋਲੇ ਫੋਨ ਦੇ ਵਿੱਚ ਫੋਟੋਆਂ ਸੀ, ਉਹਨਾਂ ਨੂੰ ਦਿਖਾਈਆਂ। ਕਹਿੰਦਾ ਨਹੀਂ, ਥਾਣੇ ਚੱਲੋ।
ਨਹੀਂ, ਤੁਹਾਨੂੰ ਜਿਹੜੀ ਉਹਨਾਂ ਨੇ ਕਿਹਾ ਵੀ ਆਰਸੀ ਦਿਖਾਓ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਮੁਲਾਜ਼ਮ ਆ ਜਾਂ ਤੁਹਾਨੂੰ ਦੇਖਣ 'ਚ ਹੀ ਮੁਲਾਜ਼ਮ ਲੱਗੇ?
ਨਹੀਂ, ਉਹ ਆਪ ਕਹਿੰਦੇ, ਕਹਿੰਦਾ ਮੁਲਾਜ਼ਮ ਹੈਗੇ ਆ।
ਕਿੰਨੇ ਜਾਣੇ ਸੀ?
ਉਹ ਤਿੰਨ ਜਣੇ ਸੀ ਗੱਡੀ ਦੇ ਵਿੱਚ।
ਜੀ।
ਅ, ਇੱਕ ਦੋ ਭਾਰੇ ਸਰੀਰ ਦੇ ਸੀ, ਇੱਕ ਪਤਲਾ ਸਾ ਮੁੰਡਾ ਸੀ ਉਹਨਾਂ ਦੇ ਨਾਲ, ਉਹਦਾ ਮੂੰਹ ਬੰਨਿਆ ਵਾ ਸੀ। ਤੇ
ਇਹ ਜਿਹੜੀ ਘਟਨਾ ਹੋਈ ਤੁਸੀਂ ਦੱਸਦੇ ਹੋ ਬਾਘੇ ਪੁਰਾਣੇ ਜਿਹੜਾ ਬਿਜਲੀ ਘਰ ਆ ਉੱਥੇ ਹੋਈ ਆ?
ਹਾਂ, ਬਿਜਲੀ ਘਰ ਦੇ ਨਾਲ ਜਿਹੜੀ ਗਲੀ ਮੁੜਦੀ ਆ।
ਅੱਛਾ, ਭੀੜੀ ਜੀ ਗਲੀ ਉਸ ਦੇ ਵਿੱਚ।
ਹਾਂਜੀ, ਉਹ ਉਹ ਨਹੀਂ, ਉਹ ਰੋਡ ਦੇ ਉੱਤੇ ਹੀ, ਉਹ ਗਲੀ ਦੇ ਸਾਹਮਣੇ।
ਅੱਛਾ, ਸੜਕ ਦੇ ਉੱਪਰ ਹੀ ਤੁਹਾਨੂੰ ਰੋਕਿਆ ਗਿਆ।
ਹਾਂ, ਸੜਕ ਦੇ।
ਦੇਖੋ, ਇੱਕ ਗੱਲ ਹੋਰ ਦੇਖੋ, ਕਿੰਨੇ ਨਿਡਰ ਨੇ, ਕਿੰਨੇ ਬੇਖੌਫ ਨੇ ਇਹੋ ਜਿਹੇ ਜਿਹੜੇ ਲੁਟੇਰੇ ਆ ਜਾਂ ਇਹੋ ਜਿਹੇ ਜਿਹੜੇ ਕੰਮ ਕਰਦੇ ਆ। ਸੜਕ ਦੇ ਉੱਪਰ ਹੀ ਜਿਹੜਾ ਖੜਾ ਕੇ, ਕਿਉਂਕਿ ਹੁਣ ਮੋਗਾ ਰੋਡ ਆ ਜਿਹੜਾ ਕਿੰਨਾ ਚੱਲਦਾ ਤੁਹਾਨੂੰ ਸਭ ਨੂੰ ਹੀ ਪਤਾ, ਇੱਥੇ ਕਿੰਨਾ ਟ੍ਰੈਫਿਕ ਬਣਿਆ ਰਹਿੰਦਾ, ਤੇ ਪਰ ਉਹ ਸੜਕ ਦੇ ਉੱਪਰ ਹੀ ਖੜਾ ਕੇ ਇਹਨਾਂ ਨਾਲ ਜਿਹੜੀ ਲੁੱਟ ਖੋਹ ਕੀਤੀ ਗਈ ਆ। ਤੇ ਕਿਵੇਂ ਕਿਵੇਂ ਘਟਨਾ ਹੋਈ ਉਹ ਆਪ ਹੀ ਦੱਸ ਰਹੇ ਆ। ਹਲੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਮੁਲਾਜ਼ਮ ਬਣ ਬਣ ਕੇ ਲੁੱਟਣ ਵਾਲੀ ਜਿਹੜੀ ਗੱਲ ਸੀ, ਇਹ ਇੱਕ ਪਹਿਲਾਂ ਵੀ ਇੱਕ ਵੀਡੀਓ ਕੁਝ ਦਿਨਾਂ ਦੀ ਵਾਇਰਲ ਹੋ ਰਹੀ ਸੀ ਕਿ ਉਸ ਦੇ ਵਿੱਚ ਵੀ ਉਹਨਾਂ ਵੱਲੋਂ ਵੀ ਇਹ ਇਲਜ਼ਾਮ ਲਗਾਇਆ ਜਾ ਰਿਹਾ ਸੀ ਕਿ ਪੁਲਿਸ ਮੁਲਾਜ਼ਮ ਕੋਈ ਬੰਦਾ ਬਣ ਕੇ ਜਿਹੜਾ ਲੋਕਾਂ ਨਾਲ ਲੁੱਟ ਕਰ ਰਿਹਾ ਸੀ। ਉਸ ਤੋਂ ਅੱਗੇ ਕੀ ਹੋਇਆ ਜੀ?
ਉਸ ਤੋਂ ਅੱਗੇ ਜੀ ਸਾਨੂੰ ਅ, ਮੈਨੂੰ ਧੱਕੇ ਨਾਲ ਗੱਡੀ ਦੇ ਵਿੱਚ ਬਿਠਾ ਲਿਆ। ਗੱਡੀ ਦੇ ਵਿੱਚ ਬਿਠਾ ਕੇ ਤੇ ਉਦੋਂ ਪਹਿਲੇ ਬਾਘੇ ਪੁਰਾਣੇ ਨੂੰ ਮੋੜੀ ਆ ਗੱਡੀ, ਇਧਰ ਨੂੰ ਨਾਲ ਹੀ ਬੈਕ ਕਰ ਲਈ ਮੋਗੇ ਵੱਲ। ਕਹਿੰਦਾ ਅਸੀਂ ਹੈ ਨਾ ਉੱਥੇ ਸੀਬੀਆਈ ਵਾਲੇ ਉੱਥੇ ਲੈ ਕੇ ਚੱਲੇ ਆ ਦਫ਼ਤਰ ਦੇ ਵਿੱਚ।
ਜੀ।
ਮੈਂ ਆਪਣੇ ਪ੍ਰਧਾਨ ਸਾਹਿਬ ਨੂੰ ਫੋਨ ਕੀਤਾ ਸੀ। ਫੋਨ ਉਹ- ਉਹਨੇ ਚਿਰ ਹੀ ਉਹਨਾਂ ਨੇ ਮੇਰੇ ਤੋਂ ਫੋਨ ਖੋਹ ਲਿਆ ਗੱਡੀ ਦੇ ਵਿੱਚੋਂ। ਮੈਂ ਚੋਰੀ ਫੋਨ ਕੀਤਾ ਸੀ ਉਹਨਾਂ ਤੋਂ, ਨਾਲ ਹੀ ਫੋਨ ਖੋਹ ਕੇ ਅਹ, ਕਿ ਉਹਨੂੰ ਕਹਿੰਦੇ, ਕਹਿੰਦਾ ਉੱਥੇ ਆ ਜੀ। ਇੱਕ ਮੇਰਾ ਉਹਨਾਂ ਨਾਲ ਗੱਲਬਾਤ ਹੋਈ ਆ, ਕਹਿੰਦਾ ਉੱਥੇ ਆਈ ਆ ਨਾ ਦਫ਼ਤਰ ਦੇ ਵਿੱਚ ਲੈ ਕੇ ਚੱਲੇ ਆ। ਉਦੋਂ ਬਾਅਦ ਉਹਨਾਂ ਨੇ ਫੋਨ ਬੰਦ ਕਰਤੇ ਸੀ ਆਪਣੇ।
ਤੁਹਾਡੇ ਪ੍ਰਧਾਨ ਨੂੰ ਇਹ ਗੱਲ ਕਹੀ ਉਹਨਾਂ ਨੇ?
ਹਾਂਜੀ ਹਾਂਜੀ, ਇਹ ਗੱਲ ਕਹੀ ਆ।
ਜੀ।
ਉਦੋਂ ਬਾਅਦ ਉਹਨਾਂ ਨੇ ਫੋਨ ਬੰਦ ਕਰਤੇ ਸੀ ਤੇ ਮੈਨੂੰ ਲੈ ਆ ਕੇ ਇਥੋਂ ਚੱਕ ਕੇ ਬਿਜਲੀ ਘਰ ਕੋਲੋਂ ਲੈ ਆ ਕੇ ਸਿੰਘਾਂ ਵਾਲੇ ਦੇ ਵਿੱਚ ਦੀ ਜਾ ਕੇ ਬੁੱਕਣ ਵਾਲੇ ਸੇਮ ਤੇ ਮੈਨੂੰ ਛੱਡਿਆ ਲੈ ਜਾ ਕੇ।
ਹੂੰ।
ਕਹਿੰਦਾ ਇੱਕ ਲੱਖ ਮੁੰਡਾ, ਤੁਸੀਂ ਖਬਰ ਦੇਖਦੇ ਹੋ, ਇੱਕ ਲੱਖ ਮੁੰਡਾ ਜਿਹੜਾ ਹੈਗਾ ਹੈ, ਉਹ ਅਸੀਂ ਫੇਰ ਕਰਨੇ, ਉਹ ਚੱਕਣੇ ਆ ਇੱਕ ਲੱਖ ਮੁੰਡਾ।
ਹੂੰ। ਤੇ ਤੁਹਾਨੂੰ ਵੀ ਕਹਿੰਦੇ ਉਹਨਾਂ 'ਚ ਹੀ ਪਾ ਦਿੰਦੇ?
ਹਾਂਜੀ ਹਾਂਜੀ।
ਅੱਛਾ, ਇਹ ਗੱਲ ਉਹਨਾਂ ਨੇ ਆਪਦੇ ਮੂੰਹੋਂ ਕਹੀ ਤੁਹਾਨੂੰ?
ਇਹ ਗੱਲ ਆਪਣੇ ਮੂੰਹੋਂ ਕਹੀ ਆ।
ਕੀ ਕੀ ਤੁਹਾਡੇ ਤੋਂ ਉਸ ਵਕਤ ਲੁੱਟ ਕੀਤੀ ਉਹਨਾਂ ਨੇ, ਕੀ ਕੁਛ ਲੈ ਕੇ ਗਏ?
ਅ, ਮੇਰੇ ਕੋਲੋਂ ਜੀ ਪੱਚੀ ਹਜ਼ਾਰ ਕੈਸ਼ ਸੀ, ਦੋ ਫੋਨ ਸੀ, ਇੱਕ ਐਕਟਿਵ ਇੱਕ ਤੇਰਾਂ ਪ੍ਰੋ ਸੀ ਐਪਲ ਦਾ ਔਰ ਇੱਕ ਆਈ ਐਂਡਰਾਇਡ ਫੋਨ ਸੀ ਓਪੋ ਰੈਨੋ ਛੇ ਔਰ ਇੱਕ ਸੋਨੇ ਦੀ ਰਿੰਗ ਸੀ, ਚਾਂਦੀ ਸੀ ਸੀ ਸਟੋਨ ਮੇਰੇ ਪਾਈ ਵੇ ਸੀ, ਅੰਬਰ ਐਕਸਲੇਟ ਜਿਹੜੇ ਰਾਸ਼ੀ ਵਾਲੇ ਹੁੰਦੇ ਆ, ਉਹ ਪਾਈ ਵੇ ਸੀ ਤੇ ਪੱਚੀ ਹਜ਼ਾਰ ਕੈਸ਼ ਸੀ।
ਕਿਹੜੇ ਕਿਹੜੇ ਫੋਨ ਸੀਗੇ? ਜੀ। ਜੀ। ਹੂੰ।
ਇੱਕ ਐਕਟਿਵਾ ਸੀ ਤੇਈ ਮਾਡਲ।
ਸਾਰਾ ਕੁਝ ਹੀ ਤੁਹਾਡੇ ਤੋਂ ਇਹ ਮਤਲਬ ਲੈ ਗਏ ਲੁੱਟ ਕੇ?
ਹਾਂਜੀ ਹਾਂਜੀ ਸੋ ਔਰ ਦਰਬਾਰ ਦੀ ਆਪਣੇ ਡੇਰੇ ਦੀ ਚਾਬੀਆਂ ਵੀ ਆ ਸੀ ਉਹਦੇ ਵਿੱਚ। ਔਰ ਡੇਰੇ ਦੀ ਆ ਨਾ, ਅ, ਕਿਉਂਕਿ ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਆ, ਅੱਜ ਤੱਕ ਆਪਣਾ ਕਿਸੇ ਨਾਲ ਕੋਈ ਲੜਾਈ ਨਹੀਂ, ਝਗੜਾ ਨਹੀਂ ਆ। ਉਹ ਸਹਿਮਤੀ ਨਾਲ ਹੀ ਆ ਨਾ, ਪਿੰਡ ਵਾਲੇ ਬਹੁਤ ਪਿਆਰ ਦਿੰਦੇ ਆ ਤੇ ਮੈਨੂੰ ਪੰਦਰਾਂ ਸੋਲਾਂ ਸਾਲ ਉੱਥੇ ਅੱਜ ਤੱਕ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ ਆ।
ਕਿੰਨੇ ਕੁ ਵਜੇ ਦੀ ਇਹ ਘਟਨਾ ਸੀਗੀ? ਇਹ ਸਵੇਰ ਦੀ ਜਾਂ ਸ਼ਾਮ ਦੀ ਸੀਗੀ?
ਇਹ ਰਾਤ ਦੀ ਹੈ ਜੀ, ਰਾਤ ਅ, ਪੌਣੇ ਦਸ ਤੇ ਦਸ ਦੇ ਵਿੱਚ ਵਿੱਚ ਹੀ।
ਕਿੰਨੇ ਪੌਣੇ ਦਸ ਰਾਤ ਦੀ ਘਟਨਾ ਹੋਈ ਆ। ਉਸ ਤੋਂ ਬਾਅਦ ਤੁਸੀਂ ਅਹ, ਤੁਹਾਨੂੰ ਬੁੱਕਣ ਵਾਲੇ ਜਾ ਕੇ ਉਹਨਾਂ ਨੇ ਤਾਰਤਾ?
ਹਾਂ, ਉਸ ਤੋਂ ਬਾਅਦ ਮੈਨੂੰ ਬੁੱਕਣ ਵਾਲੇ ਤਾਰਤਾ। ਮੈਂ ਉੱਥੋਂ ਸੇਮ ਤੋਂ ਤੁਰ ਕੇ ਆਇਆ। ਤੁਰ ਕੇ ਆ ਕੇ ਇੱਕ ਸਿੰਘਾਂ ਵਾਲੇ ਬਾਬਾ ਸਮੀਰ ਖਾਨ ਹੈ, ਉਹ ਮੈਨੂੰ ਜਾਣਦੇ ਆ, ਮੈਂ ਉਹਨਾਂ ਦੇ ਘਰੇ ਆਇਆ, ਉਹ ਮੈਨੂੰ ਛੱਡ ਕੇ ਗਏ ਇੱਥੇ।
ਉਹ ਛੱਡ ਕੇ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਕੰਪਲੇਂਟ ਕੀਤੀ ਆ ਕੇ, ਐਫ ਆਈ ਆਰ ਕਰਾਈ ਆ, ਹੋਈ ਆ?
ਹਾਂਜੀ ਹਾਂਜੀ ਸਰ, ਇਹ ਅਸੀਂ ਐਫ ਆਈ ਆਰ ਰਾਤ ਨੂੰ ਹੀ ਦੇਤੀ ਸੀ। ਐਸ ਐਸ ਐਚ ਓ ਸਾਹਿਬ ਚੌਂਕ ਦੇ ਵਿੱਚ ਖੜੇ ਸੀ। ਅਸੀਂ ਆ ਥਾਣੇ ਆ ਕੇ ਨ- ਉਸੀ ਦਿਨ ਹੀ ਰਾਤ ਨੂੰ ਹੀ ਹੈ ਨਾ, ਉਸੀ ਟਾਈਮ ਬਾਰਾਂ ਇੱਕ ਵਜੇ, ਬਾਰਾਂ ਕੁ ਵਜੇ ਦਾ ਟਾਈਮ ਹੋਊਗਾ, ਰਾਤ ਨੂੰ ਹੀ ਐਫ ਆਈ ਆਰ ਦੇਤੀ ਸੀ ਅਸੀਂ।
ਉਸ ਤੋਂ ਬਾਅਦ ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ? ਅਹ, ਕਿਸੇ ਨੂੰ ਦੋਸ਼ੀ ਨੂੰ ਫੜਿਆ ਹੁਣ ਤੱਕ?
ਨਹੀਂ, ਕੋਈ ਦੋਸ਼ੀ ਨਹੀਂ ਫੜਿਆ ਗਿਆ ਜੀ ਹਜੇ। ਤੇ ਮੈਂ ਸਾਨੂੰ ਗੇੜੇ ਅ, ਮਾਰਦੇ ਰਹੇ ਹਾਂ ਅਸੀਂ ਥਾਣੇ ਦੇ ਵਿੱਚ। ਪਹਿਲੇ ਇੱਕ ਮੁਨਸ਼ੀ ਸਾਹਿਬ ਦਾ ਨੰਬਰ ਦਿੱਤਾ ਸੀ, ਉਹ ਛੁੱਟੀਆਂ ਤੇ ਸੀ ਤਿੰਨ ਚਾਰ ਦਿਨ। ਅ, ਅਸੀਂ ਉਹਨੂੰ ਫੋਨ ਲਾਉਂਦੇ ਰਹੇ ਹਾਂ, ਕਹਿੰਦਾ ਮੈਂ ਤਾਂ ਛੁੱਟੀ ਤੇ ਆ। ਉਦੋਂ ਬਾਅਦ ਫਿਰ ਦੂਜੇ ਮੁਨਸ਼ੀ ਸਾਹਿਬ, ਉਹਨਾਂ ਦੇ ਕੋਲੇ ਦਰਖਾਸਤ ਗਈ ਆ। ਬਸ ਉਹ ਇਹ ਦਸ ਪੰਦਰਾਂ ਦਿਨ ਬਾਅਦ, ਦਸ ਬਾਰਾਂ ਦਿਨ ਬਾਅਦ ਇਹਨਾਂ ਨੇ ਕੈਮਰੇ ਕੁਮਰੇ ਤੇ ਜਿੱਥੇ ਅਸੀਂ ਕੈਮਰੇ ਚੈੱਕ ਕਰਨੇ ਜਾਂਦੇ ਰਹੇ ਆ, ਕੋਈ ਸਾਨੂੰ ਦਿਖਾ ਦਿੰਦਾ ਸੀ ਕੈਮਰਾ, ਕੋਈ ਨਹੀਂ ਦਿਖਾਉਂਦਾ ਸੀ। ਉਹ ਕਹਿੰਦੇ ਹੁੰਦੇ ਇੰਨੇ ਇੰਨੇ ਟਾਈਮ ਦਾ ਡਾਟਾ ਸਾਡੇ ਕੋਲ ਹੈ ਹੀ ਨਹੀਂ ਆ।
ਅੱਛਾ।
ਉਹਨੇ ਦਸ
ਨਾਲ ਦੀ ਨਾਲ ਕਾਰਵਾਈ ਨਹੀਂ ਹੋਈ। ਕਿੰਨੀ ਤਰੀਕ ਦੀ ਘਟਨਾ? ਇਕੱਤੀ ਤਰੀਕ ਦੀ ਘਟਨਾ?
ਇਕੱਤੀ ਤਾਰੀਖ
ਇਕੱਤੀ ਤਰੀਕ ਦੀ ਘਟਨਾ ਤੇ ਉਦੋਂ ਦਸ ਬਾਰਾਂ ਦਿਨ ਬਾਅਦ ਪੁਲਿਸ ਜਾਂਚ ਕਰਨ ਜਾਂਦੀ ਹੈ।
ਉਦੋਂ ਦਸ- ਹਾਂਜੀ, ਦਸ ਬਾਰਾਂ ਦਿਨ ਬਾਅਦ ਉਦੋਂ ਬਾਅਦ ਜਾਂਚ ਕਰਨੇ ਸ਼ੁਰੂ ਕਰੀ ਆ।
ਹਾਂ, ਉਸ ਤੋਂ ਬਾਅਦ ਤਾਂ ਫਿਰ ਉਹ ਤਾਂ ਵਾਕਈ ਵੀਡੀਓ ਡਿਲੀਟ ਹੋ ਜਾਂਦੀ ਹੈ, ਹਫਤਾ ਦਸ ਦਿਨ ਦੀ ਰਹਿੰਦੀ ਹੈ ਨਾ।
ਹਾਂਜੀ ਹਾਂਜੀ, ਉਦੋਂ ਬਾਅਦ ਸਾਰਾ ਡਾਟਾ ਡਿਲੀਟ ਹੋ ਗਿਆ। ਉਹ ਕੋਈ ਦਿਖਾਇਆ ਕਿਸੇ ਨੇ ਨਹੀਂ ਦਿਖਾਇਆ ਕੈਮਰੇ ਹੈ ਨਾ, ਅ, ਅ, ਕਹਿੰਦਾ ਇੰਨਾ ਟਾਈਮ ਤੋਂ ਡਾਟਾ ਰਹਿੰਦਾ ਹੀ ਨਹੀਂ ਆ।
ਹੂੰ ਇਹ ਇਹ ਲਗਭਗ ਇਸ ਘਟਨਾ ਨੂੰ ਸਤਾਰਾਂ ਅਠਾਰਾਂ ਦਿਨ ਹੋ ਗਏ ਨਾ, ਇਕੱਤੀ ਤਰੀਕ ਦੀ ਘਟਨਾ ਵਾ ਤੇ ਅੱਜ ਜਿਹੜੀ ਸਤਾਰਾਂ ਤਰੀਕ ਹੈਗੀ ਆ। ਹੁਣ ਤੁਹਾਡੀ ਪੁਲਿਸ ਨਾਲ ਕਿੰਨੇ ਵਾਰ ਤੁਹਾਡਾ ਰਾਬਤਾ ਹੋ ਚੁੱਕਿਆ, ਕੀ ਗੱਲਬਾਤ ਹੋ ਰਹੀ ਪੁਲਿਸ ਨਾਲ?
ਪੁਲਿਸ ਨਾਲ ਤਾਂ ਸਾਡਾ ਜੀ ਬਹੁਤ ਵਾਰੀ ਰਾਬਤਾ ਹੋਇਆ, ਪਰ ਸਾਨੂੰ ਕੋਈ ਇਨਸਾਫ ਨਹੀਂ ਹਜੇ ਤੱਕ ਮਿਲਿਆ, ਕਿਉਂਕਿ ਅਗਰ ਪੁਲਿਸ ਦੀ ਵਰਦੀ ਦੇ ਵਿੱਚ ਸਾਨੂੰ ਅਗਰ ਅਸੀਂ ਨਹੀਂ ਰੁਕਦੇ ਤਾਂ ਵੀ ਅਸੀਂ ਮ- ਤਾਂ ਵੀ ਸਾਡੇ ਤੇ ਹੈ ਨਾ ਐਕਸ਼ਨ ਹੁੰਦਾ ਕਿ ਕਿਉਂਕਿ ਅਸੀਂ ਤਾਂ ਤਾਂ ਰੁਕ ਗਏ ਸੀ ਕਿ ਮੁਲਾਜ਼ਮ ਹੈਗਾ ਇੱਕ ਬੰਦਾ, ਵਰਦੀ ਪਾਈ ਵੀ ਆ। ਅਗਰ ਅ, ਰੁਕ ਜਾਓ, ਰੁਕ ਗਏ ਅਸੀਂ ਤਾਂ ਸਾਰਾ ਕੁਝ ਫਿਰ ਤੋਂ ਫਿਰ ਵੀ ਚਲਾ ਗਿਆ। ਅਗਰ ਮੁਲਾਜ਼ਮ ਕਰਕੇ ਨਾ ਖੜਦੇ ਫਿਰ ਵੀ ਆਪਾਂ।
ਇਹਨਾਂ ਦਾ ਕਹਿਣ ਦਾ ਭਾਵ ਆ ਕਿ ਕੀ ਤੇ ਵਿਸ਼ਵਾਸ ਕੀਤਾ ਜਾਵੇ? ਪੁਲਿਸ ਜਿਹੜੀ ਆਮ ਲੋਕਾਂ ਦੀ ਨਿਗਰਾਨੀ ਲਈ, ਉਹਨਾਂ ਦੀ ਸੇਫਟੀ ਲਈ ਹੁੰਦੀ ਆ। ਜੇ ਪੁਲਿਸ ਦੇ ਰੂਪ ਦੇ ਵਿੱਚ ਹੀ ਇਹਨਾਂ ਨੂੰ ਰੋਕ ਕੇ ਇਹਨਾਂ ਦੀ ਲੁੱਟ ਖੋਹ ਕੀਤੀ ਜਾਵੇ ਤਾਂ ਫਿਰ ਵਿਸ਼ਵਾਸ ਕੀਤੇ ਕੀਤਾ ਜਾਵੇ? ਇਕੱਤੀ ਤਰੀਕ ਦੀ ਇਹਨਾਂ ਨੂੰ ਵੱਲੋਂ ਜਿਹੜੀ ਇਕੱਤੀ ਜਿਹੜੀ ਜਨਵਰੀ ਦੀ ਘਟਨਾ ਦੱਸੀ ਜਾ ਰਹੀ ਹੈ, ਉਸ ਤੋਂ ਬਾਅਦ ਜਦੋਂ ਪੁਲਿਸ ਦਸ ਬਾਰਾਂ ਦਿਨ ਬਾਅਦ ਕੈਮਰੇ ਚੈੱਕ ਕਰਨ ਜਾਂਦੀ ਆ ਤਾਂ ਕਈ ਘਰਾਂ ਨੇ ਕੈਮਰੇ ਦਿਖਾਏ, ਕਈਆਂ ਨੇ ਤਾਂ ਇਹ ਕਹਿਤਾ ਕਿ ਜਿਹੜਾ ਇੰਨੇ ਦਿਨਾਂ ਦਾ ਡਾਟਾ ਨਹੀਂ ਰਹਿੰਦਾਗਾ। ਪਰ ਇਹ ਜਿਹੜੇ ਬਾਬਾ ਕਬੂਤਰ ਸ਼ਾਹ ਦੀ ਜਗ੍ਹਾ ਦੇ ਉੱਪਰ ਜਿਹੜਾ ਸੇਵਾ ਕਰਦੇ ਨੇ ਦਸ ਪੰਦਰਾਂ ਸਾਲ ਤੋਂ ਤੇ ਲਗਾਤਾਰ ਉੱਥੇ ਜਿਹੜੀ ਸੇਵਾ ਨਿਭਾ ਰਹੇ ਨੇ, ਤੇ ਇਹਨਾਂ ਨਾਲ ਜਿਹੜੀ ਲੁੱਟ ਖੋਹ ਹੁੰਦੀ ਆ ਤੇ ਪੁਲਿਸ ਵੱਲੋਂ ਭੋਰਾ ਵੀ ਕੋਈ ਕਾਰਵਾਈ ਇਹਨਾਂ ਦੇ ਕਹਿਣ ਦੇ ਮੁਤਾਬਕ ਨਹੀਂ ਕੀਤੀ ਗਈ। ਤੇ ਇੱਕ ਇਹ ਇਹ ਵੀ ਕਾਰਨ ਹੋ ਸਕਦਾ ਕਿ ਜੇਕਰ ਪੁਲਿਸ ਮੁਲਾਜ਼ਮ ਬਣ ਕੇ ਲੁੱਟਣਾ ਕਿਸੇ ਨੂੰ ਤੇ ਪੁਲਿਸ ਨੂੰ ਇਸ ਤੇ ਤਾਂ ਵੱਡਾ ਐਕਸ਼ਨ ਲੈਣਾ ਚਾਹੀਦਾ, ਪਰ ਕਿਤੇ ਨਾ ਕਿਤੇ ਪੁਲਿਸ ਕਿਤੇ ਉਸ ਮੁਲਾਜ਼ਮ ਦਾ, ਜੇ ਮੁਲਾਜ਼ਮ ਹੈ ਜਾਂ ਨਹੀਂ ਹੈ ਉਹ ਬਾਅਦ ਦੀ ਗੱਲ ਹੈ, ਵੀ ਕਿਤੇ ਉਸ ਦਾ ਪੱਖ ਤਾਂ ਨਹੀਂ ਪੂਰ ਰਹੀ। ਤੇ ਉਹ ਜਿਹੜਾ ਹੁਣ ਇੱਕ ਹੁਣ ਅੱਜ ਤੁਸੀਂ ਗਏ ਹੋ ਥਾਣੇ ਕਿ ਅੱਜ ਵੀ ਨਹੀਂ ਗਏ?
ਅੱਜ ਗਏ ਸੀ ਥਾਣੇ ਗਏ।
ਅੱਜ ਕੀ ਕਿਹਾ ਗਿਆ ਲਾਸਟ ਟਾਈਮ ਤੋਂ?
ਅਸੀਂ ਹੈ ਨਾ ਐਫ ਆਈ ਆਰ the copy ਮੰਗੀ ਸੀ, ਪਰ ਸਾਨੂੰ ਐ ਲੱਗਦਾ ਹਜੇ ਤੱਕ ਐਫ ਆਈ ਆਰ ਨਹੀਂ ਕੱਟੀ ਗਈ ਆ ਤੇ ਹਜੇ ਸ਼ਾਇਦ ਅਹ, ਜਿਹੜੇ ਨੰਬਰ ਹੈਗੇ ਆ ਟਰੇਸ ਤੇ ਲੱਗੇ ਜਾਂ ਨਹੀਂ ਹੈਗੇ, ਉਹ ਉਹਨਾਂ ਮੁਲਾਜ਼ਮਾਂ ਨੂੰ ਪਤਾ ਹੁਆ ਹੋਊਗਾ।
ਅੱਛਾ, ਤੁਹਾਡੇ ਜਿਹੜੇ ਸਿਮ ਸੀਗੇ ਉਹਨਾਂ ਤੇ ਤੂੰ ਕਦੇ ਬਾਅਦ ਚ ਤੁਸੀਂ ਫੋਨ ਕੋਈ ਲਾ ਕੇ ਦੇਖਿਆ ਕੋਈ ਚੱਲਦਾ ਜਾਂ ਬ- ਬੰਦ ਆ ਰਿਹਾ?
ਨਹੀਂ, ਉਹ ਉਦੋਂ ਹੀ ਬੰਦ ਕਰਤੇ ਸੀ ਸਰ।
ਜਿਹੜੇ ਫੋਨ ਦੇ ਵਿੱਚ ਅਹ, ਜਿਹੜੇ I M E number ਹੁੰਦੇ ਆ ਕੁਛ, ਉਹ ਵੀ ਤੁਸੀਂ ਦਿੱਤੇ ਆ ਪੁਲਿਸ ਨੂੰ?
ਉਹ ਸਾਰੇ ਦਿੱਤੇ ਵੇ ਆ।
ਅੱਛਾ, ਵੀ ਜੇਕਰ ਉਹਨਾਂ ਦੇ ਵਿੱਚ ਕੋਈ ਸਿਮ ਵਗੈਰਾ ਪੈਂਦਾ ਤਾਂ ਉਹ ਤਾਂ ਪਤਾ ਲੱਗ ਹੀ ਜਾਂਦਾ ਵੀ ਕਿੱਥੇ ਚੱਲ ਰਿਹਾ ਵਾ।
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਦਰਖਾਸਤ ਕਦੋਂ ਦਿੱਤੀ ਸੀ ਇਹ ਸਭ ਤੋਂ ਪਹਿਲਾਂ?
ਹਾਂਜੀ,
ਤੁਸੀਂ ਇਹ ਦਰਖਾਸਤ ਸਭ ਤੋਂ ਪਹਿਲਾਂ ਕਦੋਂ ਦਿੱਤੀ ਸੀ?
ਇਹ ਦਰਖਾਸਤ ਅਸੀਂ ਉਸੀ ਇਕੱਤੀ ਤਾਰੀਖ ਨੂੰ ਰਾਤ ਨੂੰ ਹੀ ਦਿੱਤੀ ਸੀ ਦਰਖਾਸਤ ਬਾਰਾਂ ਵਜੇ।
ਤੇ ਤੁਹਾਡੇ ਨਾਲ ਗੱਲ ਤੁਹਾਡੇ ਨਾਲ ਕੋਈ ਗੱਲਬਾਤ ਹੋਈ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਆ।
ਦਰਖਾਸਤ ਤੁਸੀਂ ਅਹ, ਉਦੋਂ ਆਪ ਹੀ ਲਿਖ ਕੇ ਦਿੱਤੀ ਸੀ ਕਿ ਕਿਵੇਂ?
ਉਹ ਨਹੀਂ, ਮੁੰਸ਼ੀ ਸਾਹਿਬ ਥਾਣੇ ਦੇ ਵਿੱਚ ਬੈਠੇ ਸੀ, ਉਹਨਾਂ ਨੇ ਆਪ ਲਿਖੀ ਸੀ। ਫਿਰ ਸੁਬਾਹ ਨੂੰ ਅਸੀਂ ਫਿਰ ਆਏ ਆ ਥਾਣੇ ਦੇ ਵਿੱਚ, ਫਿਰ ਇੱਕ ਤਾਰੀਖ ਨੂੰ ਆਏ ਆ ਥਾਣੇ, ਫਿਰ ਦੁਬਾਰਾ ਕਹਿੰਦਾ ਅਸੀਂ ਕੋਈ ਨਾ ਦਰਖਾਸਤ ਤੁਹਾਡੀ ਲਿਖੀ ਵੀ ਆ ਤੇ ਅਸੀਂ ਕਾਰ- ਕਾਰਵਾਈ ਕਰ ਲੈਂਦੇ ਹਾਂ, ਕੋਈ ਨਹੀਂ।
ਜਾਂ ਦ- ਆਹ ਜਿਹੜੀ ਅਹ, ਤੁਹਾਡੇ ਕੋਲ ਟਾਈਪ ਕੀਤੀ ਹੈ, ਇਹ ਕਿਵੇਂ ਆਈ ਫਿਰ?
ਇਹ ਦੁਬਾਰਾ ਜਿਹੜੀ ਦਰਖਾਸਤ ਹੈਗੀ ਆ, ਫਿਰ ਦੁਬਾਰਾ ਸਾਡੇ ਤੋਂ ਮੰਗਾਈ ਗਈ ਦਰਖਾਸਤ। ਪਹਿਲੇ ਇੱਕ ਦਰਖਾਸਤ ਦੇਤੀ ਸੀ ਅਸੀਂ, ਫਿਰ ਸਾਨੂੰ ਕਿਹਾ, ਕਹਿੰਦਾ ਤੁਸੀਂ ਟੈਪ ਕਰਕੇ ਲਿਆ ਕੇ ਦਿਓ। ਉਹ ਦਰਖਾਸਤ ਪਤਾ ਨਹੀਂ ਕਿੱਥੇ ਹੋਊਗੀ ਕਿੱਥੇ ਨਹੀਂ ਆ, ਤੇ ਦੁਬਾਰਾ ਫਿਰ ਇੱਕ ਇੱਕ ਟੈਪ ਕਰਕੇ ਵੀ ਦਿੱਤੀ ਵੀ ਆ।
ਅੱਛਾ, ਆਹ ਦੇਖ ਲਓ ਵੀ ਦੁਬਾਰਾ ਜਿਹੜੀ ਦਰਖਾਸਤ ਲੈਣੀ ਪੈ ਗਈ, ਜਿਹੜੀ ਪਹਿਲਾਂ ਵਾਲੀ ਦਰਖਾਸਤ ਵੀ ਨਹੀਂ ਪਤਾ ਕਿੱਥੇ ਆ ਕਿੱਥੇ ਨਹੀਂ। ਉਹ ਇਹਨਾਂ ਨੂੰ ਕਿਹਾ ਕਿ ਦੁਬਾਰਾ ਆਪਦੇ ਵੱਲੋਂ ਜਿਹੜਾ ਦਰਖਾਸਤ ਲਿਖ ਕੇ ਦਿਓ, ਫਿਰ ਅਸੀਂ ਕੋਈ ਗੱਲਬਾਤ ਕਰਦੇ ਆ। ਇਹਨਾਂ ਨੇ ਦੁਬਾਰਾ ਜਿਹੜੀ ਦਰਖਾਸਤ ਲਿਖ ਕੇ ਦਿੱਤੀ ਆ। ਐਡੀ ਵੱਡੀ ਜਿਹੜੀ ਲੁੱਟ ਹੋਣੀ ਬਾਘੇ ਪੁਰਾਣੇ ਦੇ ਵਿੱਚ। ਇੱਕ ਉਸ ਤੋਂ ਵੱਡੀ ਗੱਲ ਇਹ ਵੀ ਆ ਕਿ ਜਿਹੜਾ ਇਹਨਾਂ ਵੱਲੋਂ ਇਕੱਤੀ ਤਰੀਕ ਦੀ ਦਰਖਾਸਤ ਦਿੱਤੀ ਹੋਈ ਆ ਤੇ ਅੱਜ ਸਤਾਰਾਂ ਤਰੀਕ ਆ। ਇਹਨਾਂ ਦਾ ਇਹ ਵੀ ਕਹਿਣਾ ਕਿ ਐਫ ਆਈ ਆਰ ਹੀ ਨਹੀਂ ਹੋਈ। ਪੁਲਿਸ ਹਮੇਸ਼ਾ ਇਹੋ ਜਿਹੇ ਮਾਮਲਿਆਂ 'ਚ ਐਫ ਆਈ ਆਰ ਤਾਂ ਕਰ ਹੀ ਦਿੰਦੀ ਆ, ਬੇਸ਼ੱਕ ਅਣਪਛਾਤਿਆਂ ਖਿਲਾਫ ਹੀ ਕਰਨੀ ਪਵੇ, ਕਿਉਂਕਿ ਉਹਦੀ ਇਨਵੈਸਟੀਗੇਸ਼ਨ ਤਾਂ ਚੱਲਦੀ ਰਹਿੰਦੀ, ਪਰ ਐਫ ਆਈ ਆਰ ਜਿਹੜੀ ਉਹ ਹਲੇ ਤੱਕ ਵੀ ਨਹੀਂ ਹੋਈ। ਦੂਜੀ ਗੱਲ ਜਿਹੜੀ ਇਹਨਾਂ ਨੂੰ ਗੱਲ ਕਹਿ ਕੇ ਗਏ ਆ ਕਿ ਜਿਹੜਾ ਇੱਕ ਲੱਖ ਮੁੰਡਾ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਮਾਰਨ ਦੀ ਜਿਹੜੀ ਗੱਲਬਾਤ ਚੱਲ ਰਹੀ ਆ, ਤਾਂ ਉਹਦੇ ਵਿੱਚ ਹੀ ਤੁਹਾਨੂੰ ਜਿਹੜਾ ਅ, ਉਸ ਮ- ਚੀਜ਼ ਦੇ ਵਿੱਚ ਪਾ ਕੇ ਤੁਹਾਨੂੰ ਵੀ ਇੱਥੇ ਜਿਹੜਾ ਕੰਮ ਤੁਹਾਡਾ ਖਤਮ ਕਰ ਦਿੰਦੇ ਆ। ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਦਬਾਅ ਖਤਮ ਹੁੰਦਾ ਨਜ਼ਰ ਆ ਰਿਹਾ। ਆਮ ਲੋਕ ਜਿਹੜੇ ਅਸੁਰੱਖਿਅਤ ਮਹਿ- ਮਹਿਸੂਸ ਕਰ ਰਹੇ ਨੇ, ਕਿਉਂਕਿ ਸੁਰੱਖਿਆ ਬਿਲਕੁਲ ਵੀ ਪੁਲਿਸ ਆਮ ਲੋਕਾਂ ਦੀ ਨਹੀਂ ਕਰ ਰਹੀ ਜਿੱਡੀ ਇਹਨਾਂ ਨਾਲ ਘਟਨਾ ਹੋਈ ਆ। ਕਿਉਂਕਿ ਇੱਕ ਗੱਲ ਹੁੰਦੀ ਆ, ਕੋਈ ਆਮ ਬੰਦਾ ਹੁੰਦਾ ਕੁਛ ਨਾ ਕੁਛ ਝੂਠ ਬਣਾ ਕੇ ਗੱਲ ਦੇ ਵਿੱਚ ਦੱਸ ਦਿੰਦਾ, ਪਰ ਇਸ ਜਿਹੜੇ ਜਿਹੜੇ ਡੇਰੇ ਦੇ ਉੱਪਰ ਇਹ ਸੇਵਾ ਕਰ ਰਹੇ ਆ ਲਗਾਤਾਰ ਜਿਹੜਾ ਦਸ ਪੰਦਰਾਂ ਸਾਲ ਤੋਂ ਧਰਮ ਦੇ ਨਾਲ ਆਪਦੇ ਨਾਲ ਜੁੜੇ ਹੋਏ ਆ, ਤੇ ਇਹ ਝੂਠ ਵਾਲੀ ਗੱਲ ਨਹੀਂ ਲੱਗਦੀ ਇਹਨਾਂ ਵੱਲੋਂ ਜਿਹੜਾ ਸੱਚ ਦੱਸਿਆ ਗਿਆ, ਤੇ ਪਰ ਪੁਲਿਸ ਵੱਲੋਂ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਇਸ ਮਾਮਲੇ ਨੂੰ ਪੁਲਿਸ ਗੰਭੀਰਤਾ ਨਾਲ ਲੈਂਦੀ ਆ, ਇਹਨਾਂ ਨੂੰ ਇਨਸਾਫ ਮਿਲਦਾ ਜਾਂ ਇਸੇ ਤਰ੍ਹਾਂ ਹੀ ਦਰ-ਬਦਰ ਦੀਆਂ ਠੋਕਰਾਂ ਖਾਣੀ। ਇਸ ਮਾਮਲੇ ਸੰਬੰਧੀ ਸਾਡੀ ਥਾਣਾ ਮੁਖੀ ਜਤਿੰਦਰ ਸਿੰਘ ਨਾਲ ਗੱਲਬਾਤ ਹੋਈ ਤਾਂ ਉਹਨਾਂ ਨੇ ਕਿਹਾ ਇਹ ਮਾਮਲਾ ਜਾਂਚ ਅਧੀਨ ਹੈ, ਇਸ ਦੀ ਇਨਵੈਸਟੀਗੇਸ਼ਨ ਜਿਹੜੀ ਹੋ ਰਹੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਗੰਭੀਰਤਾ ਨਾਲ ਜਿਹੜੀ ਜਾਂਚ ਵੀ ਕੀਤੀ ਜਾਊ। ਦੇਖਦੇ ਹਾਂ ਕਿੰਨੇ ਦਿਨਾਂ ਬਾਅਦ ਜਿਹੜਾ ਇਸ ਇਹਨਾਂ ਨੂੰ ਇਨਸਾਫ ਮਿਲ ਪਾਉਂਦਾ ਤੇ ਇਸ ਗੱਲਬਾਤ ਨੂੰ ਕੋਈ ਬੂਰ ਪੈਂਦਾ ਜਾਂ ਨਹੀਂ। ਧੰਨਵਾਦ।